ਜੈ ਸ਼੍ਰੀ ਰਾਮ। ਜੈ ਸ਼੍ਰੀ ਭਗਵਾਨ ਪਰਸ਼ੁਰਾਮ। ਜੈ ਸ਼੍ਰੀ ਜੈ ਸ਼੍ਰੀ ਰਾਮ। ਜੈ ਸ਼੍ਰੀ ਭਗਵਾਨ ਪਰਸ਼ੁਰਾਮ। ਜੈ ਸ਼੍ਰੀ ਭਗਵਾਨ ਪਰਸ਼ੁਰਾਮ। ਜੈ ਮਾਤਾ ਦੀ। ਜੈ ਮਾਤਾ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਭਗਵਾਨ ਪਰਸ਼ੁਰਾਮ ਜੀ ਦੀ ਜਯੰਤੀ ਦੇ ਉਪਲਕਸ਼ ਬ੍ਰਾਹਮਣ ਸਭਾ ਰਜਿਸਟਰ, ਬ੍ਰਾਹਮਣ ਸਭਾ ਯੂਥ ਵਿੰਗ ਇੱਕ ਬਹੁਤ ਹੀ ਅੱਛਾ ਕਾਰਜਕ੍ਰਮ ਕਰਵਾਉਣ ਜਾ ਰਹੀ ਹੈ। ਇਹ ਕਾਰਜਕ੍ਰਮ ਸ਼੍ਰੀ ਜਤਿੰਦਰਨਾਥ ਸ਼ਰਮਾ ਜੀ ਦੀ ਪਹਿਲੀ ਪੁੰਨਿਆਤਿਥੀ ਤੇ ਉਹਨਾਂ ਨੂੰ ਸਮਰਪਿਤ ਹੋਏਗਾ। ਇਹ ਕਾਰਜਕ੍ਰਮ ਆਰ ਡੀ ਖੋਸਲਾ ਡੀਏਵੀ ਮਾਡਲ ਸਕੂਲ ਦੇ ਆਡੀਟੋਰੀਅਮ ਦੇ ਵਿੱਚ ਕੱਲ੍ਹ ਦਿਨ ਇਤਵਾਰ ਉੱਨੀ ਤਰੀਕ ਨੂੰ ਹੋਣ ਜਾ ਰਿਹਾ ਹੈ। ਇਹ ਕਾਰਜਕ੍ਰਮ ਬਾਰਾਂ ਵਜੇ ਸ਼ੁਰੂ ਹੋਏਗਾ। ਇਹ ਕਾਰਜਕ੍ਰਮ ਦੇ ਵਿੱਚ ਜੋ ਸਾਢੇ ਪੰਜ ਸੌ ਸਾਲ ਦੇ ਵਿੱਚ ਰਾਮ ਮੰਦਿਰ ਨੂੰ ਬਣਾਉਣ ਲਈ ਜੋ ਸੰਘਰਸ਼ ਸਾਡੇ ਪੂਰਵਜਾਂ ਨੇ, ਸਾਡੇ ਰਾਜਨੇਤਾਵਾਂ ਨੇ, ਸਾਡੇ ਰਿਸ਼ੀ ਮੁਨੀਆਂ ਨੇ ਕੀਤਾ, ਉਹ ਸਾਰਾ ਨਾਟਕੀ ਰੂਪਾਂਤਰ ਦੇ ਹਿਸਾਬ ਦੇ ਨਾਲ ਦੱਸਿਆ ਜਾਏਗਾ। ਇਸ ਕਾਰਜਕ੍ਰਮ ਦੇ ਵਿੱਚ ਵੀਰ ਜਿਹੜੇ ਸਾਡੇ ਕੁਰਬਾਨੀ ਦੇ ਗਏ ਨੇ, ਉਹਨਾਂ ਦੀ ਵੀਰਾਂ ਦੀ ਗਾਥਾ ਵੀ ਦੱਸੀ ਜਾਏਗੀ। ਇਸ ਕਰਕੇ ਮੈਂ ਪੂਰੇ ਬਟਾਲਾ ਵਾਸੀਆਂ ਨੂੰ ਇਹ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਕਿ ਉੱਥੇ ਪਹੁੰਚੋ ਤੇ ਇਸ ਕਾਰਜਕ੍ਰਮ ਦਾ ਆਨੰਦ ਮਾਣੋ ਤੇ ਆਪਣੇ ਇਤਿਹਾਸ ਨੂੰ ਜਾਣੋ। ਇਸ ਕਾਰਜਕ੍ਰਮ ਦੇ ਵਿੱਚ ਬਹੁਤ ਹੀ ਅੱਛੀ ਅੱਛੀ ਚੀਜ਼ਾਂ ਦੱਸੀਆਂ ਜਾਣਗੀਆਂ ਕਿ ਕਿਸ ਤਰ੍ਹਾਂ ਸਾਢੇ ਪੰਜ ਸੌ ਸਾਲ ਸਾਡੇ ਰਾਮ ਲੱਲਾ ਇੱਕ ਤੰਬੂ ਦੇ ਵਿੱਚ ਰਹੇ ਤੇ ਉਹਨਾਂ ਨੂੰ ਤੰਬੂ ਤੋਂ ਇੱਕ ਇਮਾਰਤ ਦੇ ਵਿੱਚ ਲਿਆਉਣ ਲਈ ਕਿੰਨਾ ਸੰਘਰਸ਼ ਹੋਇਆ। ਇਸ ਕਰਕੇ ਇਹ ਜਾਣਨਾ ਹਰ ਬੰਦੇ ਲਈ ਬਹੁਤ ਜ਼ਰੂਰੀ ਹੈ। ਇਸ ਕਰਕੇ ਉੱਥੇ ਪਹੁੰਚੋ, ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਓ ਤੇ ਇਤਿਹਾਸ ਦੇ ਨਾਲ ਜਾਣੂ ਹੋਵੋ। ਜੈ ਮਾਤਾ ਦੀ, ਜੈ ਸ਼੍ਰੀ ਰਾਮ।
ਲੰਗਰ ਖਾ ਕੇ ਜਾਓ। ਜੈ ਭਗਵਾਨ ਪਰਸ਼ੁਰਾਮ ਮਹਾਰਾਜ। ਕੱਲ੍ਹ ਉੱਨੀ ਤਰੀਕ ਦਿਨ ਰਵੀਵਾਰ ਸਵੇਰੇ ਦਸ ਵਜੇ ਆਰ ਡੀ ਖੋਸਲਾ ਸਕੂਲ ਦੇ ਵਿੱਚ ਭਵਿਆ ਇਤਿਹਾਸਿਕ ਕਾਰਜਕ੍ਰਮ ਬ੍ਰਾਹਮਣ ਸਭਾ ਯੂਥ ਵਿੰਗ ਅਤੇ ਬ੍ਰਾਹਮਣ ਸਭਾ ਰਜਿਸਟਰਡ ਕਰਵਾਉਣ ਜਾ ਰਹੇ ਨੇ, ਜੋ ਕਿ ਪੂਰਨ ਤੌਰ ਤੌਰ ਦੇ ਇਹ ਕਾਰਜਕ੍ਰਮ ਜਤਿੰਦਰਨਾਥ ਸ਼ਰਮਾ ਜੀ ਦੀ ਪਹਿਲੀ ਪੁੰਨਿਆ ਤਿਥੀ ਨੂੰ ਸਮਰਪਿਤ ਹੋਏਗਾ। ਇਸ ਦੇ ਵਿੱਚ ਦਾ ਆਰਟਿਸਟ ਵੈਲਫੇਅਰ ਸੁਸਾਇਟੀ ਦੇ ਕਲਾਕਾਰ ਮਨਜਿੰਦਰ ਸੰਧੂ ਜੀ ਆਪਣੀ ਟੀਮ ਨੂੰ ਪਿਛਲੇ ਵੀਹਾਂ ਦਿਨਾਂ ਤੋਂ ਤਿਆਰ ਕਰ ਰਹੇ ਨੇ, ਜੋ ਕਿ ਆਪਣੇ ਸ਼ਹਿਰ ਨੂੰ ਇੱਕ ਬੜਾ ਵਧੀਆ ਮੈਸੇਜ ਦੇਣਾ ਚਾਹੁੰਦੇ ਨੇ ਕਿ ਉਹਨਾਂ ਦੇ ਸ਼ਹਿਰ ਦਾ ਜਿਹੜੇ ਬੱਚੇ ਬੱਚੇ ਆ, ਉਹ ਵੀ ਇਹ ਤੇ ਇਸ ਇਤਿਹਾਸ ਤੋਂ ਜਾਣੂ ਹੋਣ ਕਿ ਰਾਮ ਮੰਦਰ ਜਿਹੜਾ ਬਾਈ ਤਰੀਕ ਨੂੰ ਪ੍ਰਾਣ ਪ੍ਰਤਿਸ਼ਠਾ ਨਾਲ ਰਾਮ ਲੱਲਾ ਜੀ ਘਰ ਆਏ ਨੇ, ਉਹਦੇ ਪਿੱਛੇ ਕੀ ਕੁਰਬਾਨੀਆਂ ਕੀ ਦੇਸ਼ ਨੂੰ, ਕੀ ਸਮਾਜ ਨੂੰ ਪੁਰਾਣੀਆਂ ਜਿਹੜੀਆਂ ਹਾਨੀਆਂ ਪਹੁੰਚੀਆਂ ਨੇ, ਜਿਹਦੇ ਤੋਂ ਆਈ ਹੋਈ ਜਨਰੇਸ਼ਨ ਨਹੀਂ ਜਾਣੂ ਹੈਗੀ, ਉਹ ਸਾਰੇ ਇਸ ਚੀਜ਼ ਤੋਂ ਜਾਣੂ ਹੋਣਗੇ ਉਸ 'ਤੇ। ਅਤੇ ਜੇ ਐਨ ਸ਼ਰਮਾ ਜੀ ਨੂੰ ਆਪਾਂ ਸਮਰਪਿਤ ਕਰ ਰਹੇ ਹਾਂ, ਕਿਉਂਕਿ ਵਿਸ਼ਵ ਹਿੰਦੂ ਪਰਿਸ਼ਦ ਦੇ ਵਿੱਚ ਜੇ ਐਨ ਸ਼ਰਮਾ ਜੀ ਦਾ ਬਹੁਤ ਵੱਡਾ ਹੱਥ ਰਿਹਾ ਹੈ, ਬਹੁਤ ਵੱਡੇ ਪੱਧਰ 'ਤੇ ਯੋਗਦਾਨ ਉਹਨਾਂ ਦਾ ਰਿਹਾ ਹੈ। ਉਹਨਾਂ ਤੋਂ ਵਿਸ਼ਵ ਹਿੰਦੂ ਪਰਿਸ਼ਦ ਦੇ ਪ੍ਰਾਂਤ ਲੈਵਲ ਤੱਕ ਉਹਨਾਂ ਦਾ ਸਮਾਜ ਸੀ। ਅਤੇ ਬ੍ਰਾਹਮਣ ਸਭਾ ਜਿਹੜੀ ਸਾਡੀ ਯੂਥ ਵਿੰਗ ਦੀ ਸਥਾਪਨਾ ਹੋਈ ਦੀ ਹੈ, ਇਹ ਜੇ ਐਨ ਸ਼ਰਮਾ ਜੀ ਦੇ ਦੁਆਰਾ ਹੀ ਹੋਈ ਦੀ ਹੈ। ਅਤੇ ਅਸੀਂ ਸਾਰੇ ਸ਼ਹਿਰ ਨੂੰ ਨਿਵੇਦਨ ਕਰਾਂਗੇ ਕਿ ਜ਼ਰੂਰ ਇਸ ਕਾਰਿਆਕ੍ਰਮ 'ਤੇ ਪਹੁੰਚੋ। ਭਵਿਆ ਕਾਰਿਆਕ੍ਰਮ ਹੈ, ਹਿੰਦੂ ਸਨਾਤਨੀ ਕਾਰਿਆਕ੍ਰਮ ਹੈ। ਠੀਕ ਹੈ, ਬ੍ਰਾਹਮਣ ਸਭਾ ਇਹਨੂੰ ਔਰਗਨਾਈਜ਼ ਕਰ ਰਹੀ ਹੈ, ਬ੍ਰਾਹਮਣ ਸਭਾ ਇਹਨੂੰ ਔਰਗਨਾਈਜ਼ ਕਰ ਜ਼ਰੂਰ ਰਹੀ ਹੈ, ਪਰ ਇਹ ਸਨਾਤਨੀ ਕਾਰਿਆਕ੍ਰਮ ਹੈ, ਇਹਦੇ ਉੱਤੇ ਸਾਰੇ ਜਣੇ ਹੀ ਪਹੁੰਚੋ। ਜੈ ਸ਼੍ਰੀ ਰਾਮ, ਜੈ ਭਗਵਾਨ ਸ਼੍ਰੀ ਪਰਸ਼ੁਰਾਮ ਮਹਾਰਾਜ।